ਹੋਰਾਂ ਬਾਰੇ ਉਹ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ, ਪਰਸੋਂ ਵੀ ਸ਼ਾਇਦ ਕੀਤੀ ਸੀ, ਆਪਾਂ ਲਗਾਤਾਰ ਗੱਲ ਕਰ ਰਹੇ ਹਾਂ। ਤੇ ਪੰਜਾਬ ਸਰਕਾਰ ਨੇ ਕੱਲ੍ਹ ਜਵਾਬ ਦਾਖਲ ਕੀਤਾ ਮਿੰਟੂ ਜੀ, ਉਹ ਤੇ ਆਪਾਂ ਦੋਸਤਾਂ ਨੂੰ ਦੱਸ ਹੀ ਦਿੱਤਾ ਸੀਗਾ, ਪੰਜਾਬ ਸਰਕਾਰ ਨੇ ਪੈਰੋਲ ਦੇਣ ਤੋਂ ਮਨਾ ਕਰਤਾ। ਪਰ ਉਹ ਫਿਰ ਹੁਣ ਹਾਈ ਕੋਰਟ ਦੇ ਵਿੱਚ ਗਏ ਆ ਉਸੇ ਪਟੀਸ਼ਨ ਨੂੰ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਚੈਲੰਜ ਕਰਨ ਵਾਸਤੇ। ਹੁਣ ਕੋਈ ਆਸ ਉਮੀਦ ਬੱਝ ਸਕਦੀ ਹੈ ਕਿ ਜਿਵੇਂ ਤੁਸੀਂ ਕੱਲ੍ਹ ਕਹਿ ਰਹੇ ਸੀ ਕਿ ਉਦੋਂ ਨੂੰ ਕਿਤੇ ਸਮਾਂ ਹੀ ਨਾ ਲੰਘ ਜੇ?
ਨਹੀਂ, ਅਸਲੀ ਕਾਨੂੰਨੀ ਖੇਡ ਤੇ ਹੁਣ ਸ਼ੁਰੂ ਹੋਏਗੀ ਨਾ।
ਹੂੰ
ਪਹਿਲਾਂ ਕੀ ਸੀਗਾ ਕਿ ਅੱਛਾ, ਪੈਰੋਲ ਬਾਰੇ ਸ਼ਾਇਦ ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਮੈਂ ਤੁਹਾਨੂੰ ਪੈਰੋਲ ਦੀ ਗੱਲ ਦੱਸਦਾ ਕਿ ਲੀਗਲ ਟੀਮ ਨੂੰ ਆਪਾਂ ਕੋਈ ਮੱਤ ਨਹੀਂ ਦੇ ਸਕਦੇ ਕਿਸੇ ਵੀ ਲੀਗਲ ਟੀਮ ਨੂੰ, ਕਿਉਂਕਿ ਉਹ ਬੜੇ ਕਾਨੂੰਨ ਦੇ ਮਾਹਰ ਹੁੰਦੇ ਨੇ।
ਜੀ ਜੀ ਬਿਲਕੁਲ।
ਸੋ ਉਹਨਾਂ ਨੂੰ ਆਪਾਂ ਕੋਈ ਸਲਾਹ ਮਸ਼ਵਰਾ ਨਾ ਦਈਏ ਤੇ ਬਿਹਤਰ ਹੈ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜਿਹੜੀ ਇਹਨਾਂ ਨੇ ਪੈਰੋਲ ਮੰਗੀ ਆ। ਪੈਰੋਲ ਦਾ ਮਤਲਬ ਕੀ ਹੋਇਆ? ਹਿਰਾਸਤ ਜਾਂ ਕੈਦ ਦੇ ਵਿੱਚੋਂ ਇੱਕ ਆਰਜ਼ੀ ਛੁੱਟੀ, ਬਈ ਕੈਦ ਤੋਂ ਬਾਹਰ।
ਜੀ ਹੂੰ
ਠੀਕ ਹੈ ਜੀ। ਹੁਣ ਜਿਹੜੀ ਪੈਰੋਲ ਹੁੰਦੀ ਹੈ ਨਾ ਸੂਖਮ ਸਾਹਿਬ, ਇਹ ਬਹੁਤ ਵੱਡਾ ਪ੍ਰੋਸੀਜਰ ਹੁੰਦਾ ਹੈ। ਮੈਂ ਦੁਬਾਰਾ ਦੱਸ ਦਿੰਦਾ ਜੇ ਅੱਗੇ ਤੁਹਾਨੂੰ ਕਿਤੇ ਦੱਸਿਆ।
ਹੂੰ
ਇਹਦੇ ਵਿੱਚ ਮੰਨ ਲਓ ਇੱਕ ਆਮ ਕੈਦੀ, ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਥੋੜਾ ਸਾਈਡ ਤੇ ਰੱਖ ਦਿੰਨੇ ਆ ਚਲੋ ਤੁਸੀਂ ਮੈਨੂੰ ਗਿਣ ਲਓ, ਮੈਂ ਦੌਰਾਨੇ ਕੈਦ ਛੁੱਟੀ ਤੋਰ ਰਿਹਾ, ਕੈਦੀ ਭਾਸ਼ਾ ਚ ਉਹਨੂੰ ਕਹਿੰਦੇ ਛੁੱਟੀ ਤੋਰਨੀ।
ਜੀ, ਹੂੰ
ਹੁਣ ਮੇਰੀ ਛੁੱਟੀ ਅਪਲਾਈ ਹੋਈ ਕਿ ਮੈਨੂੰ ਛੁੱਟੀ ਦਿਓ ਜੀ। ਤਿੰਨ ਮਹੀਨਿਆਂ ਬਾਅਦ ਸ਼ਾਇਦ ਕੋਈ ਵੀ ਕੈਦੀ ਜਦੋਂ ਕੈਦ ਸਜ਼ਾ ਯਾਫਤਾ ਹੋ ਜਾਂਦਾ ਤਾਂ ਤਿੰਨ ਮਹੀਨਿਆਂ ਬਾਅਦ ਉਹ ਛੁੱਟੀ ਦਾ ਹੱਕਦਾਰ ਹੋ ਜਾਂਦਾ, ਜਾਂ ਐਮਰਜੈਂਸੀ ਛੁੱਟੀ ਹੁੰਦੀ ਹੈ, ਦੋ ਤਿੰਨ ਛੁੱਟੀਆਂ ਹੁੰਦੀਆਂ ਨੇ। ਤਾਂ ਉਹਦੇ 'ਚ ਇੱਕ ਪੰਚਾਇਤਨਾਮਾ ਲੱਗਦਾ ਮੁੱਢਲੇ ਤੌਰ ਤੇ ਸੁਖਮ ਸਾਹਿਬ।
ਹੂੰ ਜੀ
ਵੇਖੋ, ਇੰਟਰਸਟਿੰਗ ਚੀਜ਼ਾਂ ਦੱਸਦਾ। ਪੰਚਾਇਤਨਾਮਾ ਮਤਲਬ ਕਿ ਤੁਹਾਡੀ ਪੰਚਾਇਤ ਇੱਕ ਮਤਾ ਪਾ ਕੇ ਦਿੰਦੀ ਹੈ, ਜਾਂ ਇੱਕ ਕਹਿ ਲਓ ਕਿ ਉਹ ਤੁਹਾਨੂੰ ਤਸਦੀਕ ਕਰਕੇ ਦਿੰਦੀ ਆ, ਮੋਹਰ ਲਾ ਕੇ ਦਿੰਦੀ ਆ ਕਿ ਇਹ ਬੰਦਾ ਜੇਕਰ ਪਿੰਡ ਆਉਂਦਾ ਹੈ ਤੇ ਸਾਡੇ ਪਿੰਡ ਨੂੰ ਕੋਈ ਖਤਰਾ ਨਹੀਂ।
ਹੂੰ ਪਹਿਲੀ ਜ਼ਿੰਮੇਵਾਰੀ ਬਣਦੀ ਹੈ
ਜੇ ਪਹਿਲੀ ਜ਼ਿੰਮੇਵਾਰੀ, ਜੇ ਉਹਨਾਂ ਨੇ ਕਹਿਤਾ, ਤੁਹਾਡੇ ਸਰਪੰਚ ਨੇ ਜਾਂ ਤੁਹਾਡੀ ਪੰਚਾਇਤ ਨੇ ਕਿਹਾ ਅਸੀਂ ਨਹੀਂ ਦਿੰਦੇ ਪੰਚਾਇਤਨਾਮਾ, ਜਾਂ ਉਹਨਾਂ ਨੇ ਐਸਾ ਵੈਸਾ ਲਿਖ ਦਿੱਤਾ, ਤੁਹਾਡੀ ਛੁੱਟੀ ਖਰਾਬ।
ਜੀ, ਅੱਧੇ ਉੱਥੇ ਗੱਲ ਖਤਮ ਹੋ ਗਈ ਫਿਰ। ਹੂੰ
ਯਾਨੀ ਐਡਾ ਵੱਡਾ ਪ੍ਰੋਸੀਜਰ ਹੈ ਕਿ ਪੰਚਾਇਤ ਤੋਂ ਲੈ ਕੇ ਤੁਹਾਡਾ ਜਿਹੜਾ ਡਿਪਾਰਟਮੈਂਟ ਆਫ ਹੋਮ ਹੈ, ਸਾਰਿਆਂ ਚੋਂ ਉਹ ਤੁਹਾਨੂੰ ਲੰਘਣਾ ਪੈਣਾ।
ਜੀ ਹੂੰ
ਤਾਂ ਪੈਰੋਲ ਦੀ ਇਹੀ ਇੱਕ ਕਹਿ ਲਓ ਕਿ ਬਈ ਗੁੰਝਲਦਾਰ ਪ੍ਰਕਿਰਿਆ ਹੁੰਦੀ ਹੈ ਕਿ ਜਿੱਥੇ ਕਿਤੇ ਮਾੜਾ ਜਿਹਾ ਵੀ ਇਤਰਾਜ਼ ਲੱਗ ਗਿਆ, ਤੁਹਾਡੀ ਛੁੱਟੀ ਖਰਾਬ।
ਹੂੰ ਜੀ
ਇਹ ਮੰਗੀ ਗਈ ਪੈਰੋਲ। ਠੀਕ ਹੈ ਜੀ। ਪੈਰੋਲ ਦੇ ਵਿੱਚ ਕੀ ਹੈ ਕਿ ਅਥਾਰਟੀਆਂ ਹੋ ਗਈਆਂ, ਜਿੱਦਾਂ ਮਤਲਬ ਕਿ ਇਹ ਐਨ ਐਸ ਏ ਦੇ ਵਿੱਚੋਂ ਮੰਗੀ ਗਈ ਧਾਰਾ ਪੰਦਰਾਂ ਤਹਿਤ।
ਹੂੰ
ਹੁਣ ਇਹਦੇ ਚ ਕੀ ਹੋਇਆ ਕਿ ਡੀਸੀ ਨੇ ਇਤਰਾਜ਼ ਲਾਤਾ। ਜਿਵੇਂ ਮੈਂ ਤੁਹਾਨੂੰ ਆਮ ਕੈਦੀ ਦੀ ਜ਼ਿੰਦਗੀ ਬਾਰੇ ਦੱਸਿਆ ਕਿ ਇੱਕ ਪੰਚਾਇਤ ਨੇ ਲਿਖਤਾ ਕਿ ਨਹੀਂ ਨਹੀਂ ਲਿਖ ਕੇ ਦਿੰਦੇ, ਜਾਂ ਬਈ ਅਸੀਂ ਮੰਨਦੇ ਹਾਂ ਉਹਨਾਂ ਨੇ ਨੈਗੇਟਿਵ ਰਿਪੋਰਟ ਦਿੱਤੀ, ਜਾਂ ਤੁਹਾਡੇ ਥਾਣੇ ਨੇ ਨੈਗੇਟਿਵ ਰਿਪੋਰਟ, ਤੁਹਾਡੀ ਛੁੱਟੀ ਖਰਾਬ ਹੈ।
ਜੀ ਹੂੰ ਹੂੰ ਜੀ ਹੂੰ ਹੂੰ
ਸਰ ਥਾਣੇ ਨੇ ਵੀ ਲਿਖਤਾ ਨਾ ਕਿ ਇਹਦੇ ਆਉਣ ਨਾਲ, ਪੁਲਿਸ ਨੇ ਵੀ ਲਿਖਤਾ ਕਿ ਬਈ ਹਾਲਾਤ ਖਰਾਬ ਹੋਣਗੇ, ਤੁਹਾਡੀ ਛੁੱਟੀ ਖਰਾਬ।
ਜੀ ਆਹ ਇਹ ਤੇ ਹੈ ਵੀ ਵੱਡਾ ਮਸਲਾ ਹੋ ਗਿਆ ਜੀ।
ਉਹਨੂੰ ਕੈਦੀ ਭਾਸ਼ਾ 'ਚ ਛੁੱਟੀ ਖਰਾਬ ਕਿਹਾ ਜਾਂਦਾ ਹੈ ਕਿ ਤੁਹਾਡੀ ਛੁੱਟੀ ਖਰਾਬ ਹੋ ਗਈ।
ਹੂੰ ਹੂੰ
ਤਾਂ ਖੈਰ ਇਹਨਾਂ ਨੇ ਮੰਗੀ ਪੈਰੋਲ, ਤਾਂ ਉਹਨਾਂ ਨੇ ਕਹ ਲਓ ਪੈਰੋਲ ਖਰਾਬ ਕਰਤੀ।
ਹੁਣ ਪੈਰੋਲ ਖਰਾਬ ਕੀਤੀ, ਐਨ ਐਸ ਏ ਇੱਕ ਹਿਰਾਸਤ ਹੈ, ਤਾਂ ਹਿਰਾਸਤ ਨੂੰ ਹੁਣ ਚੈਲੰਜ ਹੋਇਆ। ਅਸਲੀ ਗੇਮ ਤਾਂ ਹੁਣ ਹੋਈ ਨਾ ਕਾਨੂੰਨੀ ਤੌਰ ਤੇ ਸ਼ੁਰੂ।
ਹੂੰ ਜੀ।
ਅੱਗੇ ਪੈਰੋਲ ਨੂੰ ਲੈ ਕੇ ਕਾਨੂੰਨੀ ਲੜਾਈ ਸੀ, ਹੁਣ ਅੰਮ੍ਰਿਤਪਾਲ ਸਿੰਘ ਦੀ ਲੀਗਲ ਟੀਮ ਆ ਗਈ ਖੁੱਲ੍ਹ ਕੇ ਮੈਦਾਨ ਦੇ ਵਿੱਚ ਕਿ ਲਓ ਜੀ ਹੁਣ ਮਤਲਬ ਕਿ ਬਈ ਕਰੋ ਚੈਲੰਜ ਇਸ ਚੀਜ਼ ਨੂੰ ਕਿ ਬਈ ਇਹ ਤੇ ਪੈਰੋਲ ਵੀ ਨਹੀਂ ਦੇ ਰਹੇ, ਇਹਨਾਂ ਨੇ ਪੈਰੋਲ ਵੀ ਨਹੀਂ ਦਿੱਤੀ, ਤਾਂ ਆਪਣੇ ਆਪ ਹੀ ਇੱਕ ਤਰ੍ਹਾਂ ਨਾਲ ਹਿਰਾਸਤ ਨੂੰ ਚੈਲੰਜ ਹੋ ਗਿਆ ਨਾ ਕਿ ਇੰਨੇ ਸਾਲ ਹੋ ਗਏ ਜੀ, ਹੱਕ ਬਣਦਾ।
ਹੂੰ ਜੀ। ਹੂੰ
ਤੇ ਕਾਨੂੰਨੀ ਲੜਾਈ ਇਹ ਸ਼ੁਰੂ ਹੋ ਗਈ ਕਿਉਂਕਿ ਸਰਕਾਰ ਨੇ ਆਪਣਾ ਫੈਸਲਾ ਦੇ ਦਿੱਤਾ ਹੈ, ਹੁਣ ਉਸ ਫੈਸਲੇ ਦੇ ਉਲਟ ਲੜਾਈ ਹੋ ਗਈ।
ਹੂੰ
ਪਰ ਦੂਜੇ ਪਾਸੇ ਤੁਸੀਂ ਦੇਖੋਗੇ ਕਿ ਇੰਜੀਨੀਅਰ ਰਾਸ਼ਿਦ ਨੂੰ ਫਿਰ ਇਜਾਜ਼ਤ ਮਿਲ ਗਈ ਆ।
ਹਾਂ ਬਿਲਕੁਲ।
ਹੁਣ ਦੋਵਾਂ 'ਚ ਫਰਕ ਕੀ ਹੈ ਬੇਸਿਕਲੀ? ਹੁਣ ਇੱਥੇ ਆ ਜਾਓ, ਇੰਜੀਨੀਅਰ ਰਾਸ਼ਿਦ ਕੀ ਕਰਦਾ ਹੈ? ਉਹ ਮੰਗਦਾ ਕਿ ਮੈਨੂੰ ਬਈ ਹਿਰਾਸਤ ਦੇ ਵਿੱਚ, ਯਾਨੀ ਗਾਰਡ ਦੇ ਵਿੱਚ ਬਈ ਹਿੱਸਾ ਲੈਣ ਦੀ ਇਜਾਜ਼ਤ ਦਿਓ। ਉਹਨੂੰ ਦੂਜੀ ਵਾਰੀ ਮਿਲ ਗਈ।
ਜੀ।
ਆਪਾਂ ਖਬਰ ਕੀਤੀ ਸੀ, ਯਾਦ ਹੈ ਤੁਹਾਨੂੰ, ਕਿ ਇੰਜੀਨੀਅਰ ਰਾਸ਼ਿਦ ਨੂੰ ਫੇਰ ਮਿਲ ਗਈ ਆ ਜੀ।
ਕੀਤੀ ਸੀ, ਯਾਦ ਹੈ ਬਿਲਕੁਲ।
ਉਸ ਵੇਲੇ ਮਿਲੇ ਸੀ ਸ਼ਾਇਦ ਕੁਝ ਹਜ਼ਾਰ ਰੁਪਏ ਰੱਖੇ ਸੀਗੇ, ਉਹ ਗਾਰਡ ਦਾ ਖਰਚਾ ਹੈ ਕਿ ਗਾਰਡ ਜਾਊਗੀ, ਮਤਲਬ ਪੁਲਿਸ ਵਾਲੇ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਜਾਣਗੇ, ਸੰਸਦ ਦੇ ਵਿੱਚ ਵਾੜ ਦੇਣਗੇ ਕਿ ਚੱਲ ਇੰਜੀਨੀਅਰ ਦੇ ਭਾਸ਼ਣ ਜਾਂ ਬੈਠ, ਤਾਂ ਫੇਰ ਵਾਪਸ ਚੱਲ ਇੰਨੇ ਵੱਜ ਕੇ ਇੰਨੇ ਮਿੰਟ ਤੇ ਬਾਈ ਜੇਲ੍ਹ ਦੇ ਵਿੱਚ ਐਂਟਰੀ।
ਹੂੰ ਜੀ। ਜੀ। ਹਾਂਜੀ। ਹੂੰ
ਉਹ ਹੋ ਗਈ ਗਾਰਡ, ਇਹ ਹੋ ਗਈ ਪੈਰੋਲ।
ਜੀ ਜੀ।
ਪੈਰੋਲ ਦੇ ਵਿੱਚ ਗਾਰਡ ਦਾ ਕੋਈ ਰੋਲ ਨਹੀਂ ਹੁੰਦਾ, ਪਰ ਉਹ ਹਿਰਾਸਤ ਦੇ ਵਿੱਚ ਹੀ ਜਾਂਦਾ ਹੈ।
ਹੂੰ
ਉਹਨੂੰ ਦੂਜੀ ਵਾਰ ਇਜਾਜ਼ਤ ਮਿਲ ਗਈ। ਤਾਂ ਕੀ ਇਹ ਹੁਣ ਇੰਟਰਸਟਿੰਗ ਰਹੇਗੀ ਕਹਾਣੀ ਕਿ ਕੀ ਇਹਨਾਂ ਦੀ ਲੀਗਲ ਟੀਮ ਜਿਹੜੀ ਹੈ ਕਿ ਜਦੋਂ ਛੇਕੜ ਦੇਖੇਗੀ ਕਿ ਹੁਣ ਕਿਸੇ ਪਾਸੇ ਚਾਰਾ ਤੇ ਹੈ ਨਹੀਂ, ਕਿ ਗਾਰਡ ਹੀ ਨਾ ਮੰਗ ਲਈ ਜਾਵੇ ਇੰਜੀਨੀਅਰ ਰਾਸ਼ਿਦ ਦਾ ਹਵਾਲਾ ਦੇ ਕੇ ਕਿ ਬਈ ਘੱਟੋ ਘੱਟ ਸਦਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਹਾਜ਼ਰੀ ਤੇ ਯਕੀਨੀ ਬਣਾਈ ਜਾਵੇ।
ਜੀ ਜੀ। ਜੀ ਜੀ। ਹੂੰ
ਸੋ ਕਰਨਾ ਇਹਨਾਂ ਦੀ ਲੀਗਲ ਟੀਮ ਨੇ, ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਇੰਜੀਨੀਅਰ ਰਾਸ਼ਿਦ ਨੇ ਇਹਦਾ ਦੁਬਾਰਾ ਫੇਰ ਇੱਕ ਰਾਹਤ ਹਾਸਲ ਕੀਤੀ।
ਜੀ। ਹੂੰ ਇਹ ਕਹਿੰਦੇ ਕਿ ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਲੀਗਲ ਟੀਮ ਨੇ ਸਿਰਫ ਉਹਨਾਂ ਨੂੰ ਦਿੱਲੀ ਸੈਸ਼ਨ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ ਕਹਿੰਦੇ ਪੈਰੋਲ ਮੰਗੀ ਸੀ। ਇਸ ਬਾਬਤ ਅੰਮ੍ਰਿਤਸਰ ਜੀ
ਪੈਰੋਲ ਪੈਰੋਲ ਹੈ ਸਰ, ਪੈਰੋਲ ਪੈਰੋਲ ਹੈ। ਫਿਰ ਮੈਂ ਫਿਰ ਵਿਆਖਿਆ ਕਰ ਦਿੰਦਾ ਇਹਦੀ।
ਜੀ।
ਪੈਰੋਲ ਦਾ ਮਤਲਬ ਹੁੰਦਾ ਹੈ ਕਿ ਛੁੱਟੀ, ਕੈਦ ਦੇ ਵਿੱਚੋਂ ਛੁੱਟੀ, ਕੋਈ ਸਿਪਾਹੀ ਨਾਲ ਨਹੀਂ ਹੁੰਦਾ,
ਹੂੰ ਹੂੰ ਹਵਾਲਾ ਬਹਾਨਾ ਕੋਈ ਵੀ ਹੈ ਪਰ ਛੁੱਟੀ ਤਾਂ ਛੁੱਟੀ ਹੈ।
ਕਾਰਨ ਕੋਈ ਵੀ ਹੈ, ਠੀਕ ਹੈ, ਗਰਾਊਂਡ ਕੋਈ ਵੀ ਹੈ, ਕੇਸ ਕੋਈ ਵੀ ਹੈ, ਬੰਦਾ ਕੋਈ ਵੀ ਹੈ, ਪਰ ਕੱਲਾ ਇੰਜੀਨੀਅਰ ਰਾਸ਼ਿਦ ਵਾਂਗੂ ਗਾਰਡ ਚ ਕੱਲਾ ਇਹ ਕਹਿਣਾ ਵੀ ਮੈਨੂੰ ਹਿਰਾਸਤ ਦੇ ਵਿੱਚ, ਮਤਲਬ ਕਿ ਮੈਂ ਪੈਰੋਲ ਨਹੀਂ ਮੰਗ ਰਿਹਾ, ਸਿਰਫ ਸ਼ਿਰਕਤ ਮੰਗ ਰਿਹਾ, ਉਹ ਅੱਡ ਹੈ।
ਹੂੰ ਜੀ। ਹੂੰ ਜੀ।
ਦੋਏ ਚੀਜ਼ਾਂ ਅੱਡ ਹੈ।
ਆਹ ਇੱਕ ਨਾਲ ਹੀ ਸਰਕਾਰ ਦੇ ਜਿਹੜੇ ਕਰਮਚਾਰੀ ਜਾ ਰਹੇ ਆ, ਨਾਲ ਹੀ ਆ ਰਹੇ ਆ।
ਹਾਂਜੀ, ਨਾਲ ਉਹ ਤੁਸੀਂ ਹਾਂਜੀ ਸੁਰੱਖਿਆ ਦਸਤੇ ਦੀ ਹਿਫਾਜ਼ਤ ਦੇ ਵਿੱਚ ਜਾਣਾ ਹੈ।
ਜੀ
ਪੈਰੋਲ ਦਾ ਮਤਲਬ ਕਿ ਤੁਸੀਂ ਪੰਦਰਾਂ ਦਿਨ ਵਾਸਤੇ ਜੇਲ੍ਹ ਤੋਂ ਬਾਹਰ ਆ, ਅੱਠ ਦਿਨ ਵਾਸਤੇ ਜੇਲ੍ਹ ਤੋਂ ਬਾਹਰ ਆ, ਘਰੇ ਰਹਿਣਾ ਸੌਣਾ, ਆਪਦੀ ਮਰਜ਼ੀ ਨਾਲ ਜਾਣਾ ਆਉਣਾ, ਕਿਤੇ ਵੀ ਜਾ ਸਕਦੇ ਹੋ, ਜੋ ਵੀ ਕੰਡੀਸ਼ਨਸ ਨੇ ਉਹਦਾ ਪਾਲਣ ਤੇ ਕਰਨਾ ਪੈਂਦਾ। ਤਾਂ ਇਹ ਬੇਸਿਕ ਫਰਕ ਹੈ, ਬੇਸਿਕ ਫਰਕ ਹੈ ਜੀ ਇਹਨਾਂ ਦੋਵਾਂ ਦੇ ਵਿੱਚ।
ਜੀ। ਫਰਕ ਹੈ ਜੀ। ਹੂੰ ਬਿਲਕੁਲ ਮਿੰਟੂ ਜੀ। ਅੰਮ੍ਰਿਤਪਾਲ ਸਿੰਘ ਹੋਰਾਂ ਬਾਰੇ ਉਹ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ, ਪਰਸੋਂ ਵੀ ਸ਼ਾਇਦ ਕੀਤੀ ਸੀ, ਆਪਾਂ ਲਗਾਤਾਰ ਗੱਲ ਕਰ ਰਹੇ ਹਾਂ। ਤੇ ਪੰਜਾਬ ਸਰਕਾਰ ਨੇ ਕੱਲ੍ਹ ਜਵਾਬ ਦਾਖਲ ਕੀਤਾ ਮਿੰਟੂ ਜੀ, ਉਹ ਤੇ ਆਪਾਂ ਦੋਸਤਾਂ ਨੂੰ ਦੱਸ ਹੀ ਦਿੱਤਾ ਸੀਗਾ ਪੰਜਾਬ ਸਰਕਾਰ ਨੇ ਪੈਰੋਲ ਦੇਣ ਤੋਂ ਮਨਾ ਕਰਤਾ, ਪਰ ਉਹ ਫਿਰ ਹੁਣ ਹਾਈ ਕੋਰਟ ਦੇ ਵਿੱਚ ਗਏ ਆ ਉਸੇ ਪਟੀਸ਼ਨ ਨੂੰ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਚੈਲੰਜ ਕਰਨ ਵਾਸਤੇ। ਹੁਣ ਕੋਈ ਆਸ ਉਮੀਦ ਬੱਝ ਸਕਦੀ ਹੈ ਕਿ ਜਿਵੇਂ ਤੁਸੀਂ ਕੱਲ੍ਹ ਕਹਿ ਰਹੇ ਸੀ ਕਿ ਉਦੋਂ ਨੂੰ ਕਿਤੇ ਸਮਾਂ ਹੀ ਨਾ ਲੰਘ ਜੇ?
ਨਹੀਂ, ਅਸਲੀ ਕਾਨੂੰਨੀ ਖੇਡ ਤੇ ਹੁਣ ਸ਼ੁਰੂ ਹੋਏਗੀ ਨਾ।
ਹੂੰ
ਪਹਿਲਾਂ ਕੀ ਸੀਗਾ ਕਿ ਅੱਛਾ, ਪੈਰੋਲ ਬਾਰੇ ਸ਼ਾਇਦ ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਮੈਂ ਤੁਹਾਨੂੰ ਪੈਰੋਲ ਦੀ ਗੱਲ ਦੱਸਦਾ ਕਿ ਲੀਗਲ ਟੀਮ ਨੂੰ ਆਪਾਂ ਕੋਈ ਮੱਤ ਨਹੀਂ ਦੇ ਸਕਦੇ ਕਿਸੇ ਵੀ ਲੀਗਲ ਟੀਮ ਨੂੰ, ਕਿਉਂਕਿ ਉਹ ਬੜੇ ਕਾਨੂੰਨ ਦੇ ਮਾਹਰ ਹੁੰਦੇ ਨੇ।
ਜੀ। ਜੀ ਬਿਲਕੁਲ।
ਸੋ ਉਹਨਾਂ ਨੂੰ ਆਪਾਂ ਕੋਈ ਸਲਾਹ ਮਸ਼ਵਰਾ ਨਾ ਦਈਏ ਤੇ ਬਿਹਤਰ ਹੈ।
ਹੂੰ।
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜਿਹੜੀ ਇਹਨਾਂ ਨੇ ਪੈਰੋਲ ਮੰਗੀ ਆ। ਪੈਰੋਲ ਦਾ ਮਤਲਬ ਕੀ ਹੋਇਆ? ਹਿਰਾਸਤ ਜਾਂ ਕੈਦ ਦੇ ਵਿੱਚੋਂ ਇੱਕ ਆਰਜ਼ੀ ਛੁੱਟੀ, ਬਈ ਕੈਦ ਤੋਂ ਬਾਹਰ।
ਜੀ। ਹੂੰ।
ਠੀਕ ਹੈ ਜੀ। ਹੁਣ ਜਿਹੜੀ ਪੈਰੋਲ ਹੁੰਦੀ ਹੈ ਨਾ ਸੂਖਮ ਸਾਹਿਬ, ਇਹ ਬਹੁਤ ਵੱਡਾ ਪ੍ਰੋਸੀਜਰ ਹੁੰਦਾ ਹੈ। ਮੈਂ ਦੁਬਾਰਾ ਦੱਸ ਦਿੰਦਾ ਜੇ ਅੱਗੇ ਤੁਹਾਨੂੰ ਕਿਤੇ ਦੱਸਿਆ।
ਹੂੰ।
ਇਹਦੇ ਵਿੱਚ ਮੰਨ ਲਓ ਇੱਕ ਆਮ ਕੈਦੀ, ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਥੋੜਾ ਸਾਈਡ ਤੇ ਰੱਖ ਦਿੰਨੇ ਆ।
ਜੀ।
ਚਲੋ ਤੁਸੀਂ ਮੈਨੂੰ ਗਿਣ ਲਓ, ਮੈਂ ਦੌਰਾਨੇ ਕੈਦ ਛੁੱਟੀ ਤੋਰ ਰਿਹਾ, ਕੈਦੀ ਭਾਸ਼ਾ ਚ ਉਹਨੂੰ ਕਹਿੰਦੇ ਛੁੱਟੀ ਤੋਰਨੀ।
ਹੂੰ।
ਹੁਣ ਮੇਰੀ ਛੁੱਟੀ ਅਪਲਾਈ ਹੋਈ ਕਿ ਮੈਨੂੰ ਛੁੱਟੀ ਦਿਓ ਜੀ। ਤਿੰਨ ਮਹੀਨਿਆਂ ਬਾਅਦ ਸ਼ਾਇਦ ਕੋਈ ਵੀ ਕੈਦੀ ਜਦੋਂ ਕੈਦ ਸਜ਼ਾ ਯਾਫਤਾ ਹੋ ਜਾਂਦਾ ਤਾਂ ਤਿੰਨ ਮਹੀਨਿਆਂ ਬਾਅਦ ਉਹ ਛੁੱਟੀ ਦਾ ਹੱਕਦਾਰ ਹੋ ਜਾਂਦਾ, ਜਾਂ ਐਮਰਜੈਂਸੀ ਛੁੱਟੀ ਹੁੰਦੀ ਹੈ, ਦੋ ਤਿੰਨ ਛੁੱਟੀਆਂ ਹੁੰਦੀਆਂ ਨੇ। ਤਾਂ ਉਹਦੇ 'ਚ ਇੱਕ ਪੰਚਾਇਤਨਾਮਾ ਲੱਗਦਾ ਮੁੱਢਲੇ ਤੌਰ ਤੇ ਸੁਖਮ ਸਾਹਿਬ।
ਹੂੰ।
ਵੇਖੋ, ਇੰਟਰਸਟਿੰਗ ਚੀਜ਼ਾਂ ਦੱਸਦਾ।
ਜੀ।
ਪੰਚਾਇਤਨਾਮਾ ਮਤਲਬ ਕਿ ਤੁਹਾਡੀ ਪੰਚਾਇਤ ਇੱਕ ਮਤਾ ਪਾ ਕੇ ਦਿੰਦੀ ਹੈ, ਜਾਂ ਇੱਕ ਕਹਿ ਲਓ ਕਿ ਉਹ ਤੁਹਾਨੂੰ ਤਸਦੀਕ ਕਰਕੇ ਦਿੰਦੀ ਆ, ਮੋਹਰ ਲਾ ਕੇ ਦਿੰਦੀ ਆ ਕਿ ਇਹ ਬੰਦਾ ਜੇਕਰ ਪਿੰਡ ਆਉਂਦਾ ਹੈ ਤੇ ਸਾਡੇ ਪਿੰਡ ਨੂੰ ਕੋਈ ਖਤਰਾ ਨਹੀਂ।
ਹੂੰ, ਪਹਿਲੀ ਜ਼ਿੰਮੇਵਾਰੀ ਬਣਦੀ ਉਹਨਾਂ ਦੀ।
ਜੇ ਪਹਿਲੀ ਜ਼ਿੰਮੇਵਾਰੀ ਜੇ ਉਹਨਾਂ ਨੇ ਕਹਿਤਾ, ਤੁਹਾਡੇ ਸਰਪੰਚ ਨੇ ਜਾਂ ਤੁਹਾਡੀ ਪੰਚਾਇਤ ਨੇ ਕਿਹਾ ਅਸੀਂ ਨਹੀਂ ਦਿੰਦੇ ਪੰਚਾਇਤਨਾਮਾ, ਜਾਂ ਉਹਨਾਂ ਨੇ ਐਸਾ ਵੈਸਾ ਲਿਖ ਦਿੱਤਾ, ਤੁਹਾਡੀ ਛੁੱਟੀ ਖਰਾਬ।
ਜੀ, ਅੱਜ ਉੱਥੇ ਗੱਲ ਖਤਮ ਹੋ ਜਾਂਦੀ ਹੈ। ਹੂੰ।